ਦੀ ਵੀਡੀਓ ਹੈ, ਇਹ ਕਚਹਿਰੀ ਦੀ ਕੰਟੀਨ ਹੈ ਜੀ, ਪੱਪੂ ਕੰਟੀਨ, ਤੁਸੀਂ ਦੇਖ ਸਕਦੇ ਹੋ। ਉਹ ਸਾਹਮਣੇ ਟਾਇਲਟ, ਸ਼ੂ ਪੋਟਸ ਨੇ, ਜਿੱਥੇ ਨਾਲ ਬੰਦਾ ਕਰੇ ਤਾਂ ਪਿਸ਼ਾਬ ਵੀ ਕਰ ਸਕਦਾ। ਇੱਥੇ ਖਾਣ ਨੂੰ ਨਾਲ ਟੋਸਟ ਨੇ, ਟੋਸਟ ਵੀ ਖਾ ਸਕਦਾ। ਤੇ ਆਹ ਇਹ ਪਤਾ ਨਹੀਂ ਕੀ ਚੀਜ਼ ਹੈ, ਇਹ ਗਲੇ ਹੋਏ ਉਹ ਆਪਣੇ ਨੇ ਮਟਰ ਨੇ।
ਮਨਚੂਰੀਅਨ ਹੈ, ਮਨਚੂਰੀਅਨ
ਇਹ ਮਟਰ ਕਹਿੰਦੇ ਮੈਂ ਬੜੇ ਸ਼ਾਨਦਾਰ ਮਟਰ ਕਹਿੰਦੇ ਪਨੀਰਾਂ 'ਚ ਪਾਉਂਦਾ ਸੀਗਾ। ਆਹ ਤੁਸੀਂ ਦੇਖ ਸਕਦੇ ਹੋ, ਆਹ ਮੂਲੀਆਂ ਨੇ, ਠੀਕ ਹੈ ਜੀ।
ਸੈਂਪਲ ਭਰਾਏ। ਹਾਂ,
ਆਹ ਬ੍ਰੈਡਾਂ ਨੇ, ਜਿਨ੍ਹਾਂ ਨੂੰ ਤੁਸੀਂ ਕਹਿੰਦੇ ਸੀ ਵੀ ਬ੍ਰੈਡਾਂ ਬੜੀਆਂ ਬਹੁਤ ਵਧੀਆ ਬ੍ਰੈਡਾਂ ਨੇ ਕਹਿੰਦੇ।
ਓਏ ਇੱਕ ਮਿੰਟ, ਉਹਨਾਂ ਨੂੰ ਕਰਨ ਦੇ। ਇੱਕ ਮਿੰਟ ਰੁਕ ਜਾਓ, ਬਾਹਰ ਕਰਨ ਦੋ ਯਾਰ। ਉਹ ਇੱਥੇ ਕੀ
ਨਿੰਬੂ ਨੇ ਜੀ, ਨਿੰਬੂ ਸ਼ੇਕ ਆਪਾਂ ਪੀਂਦੇ ਸੀਗੇ, ਨਿੰਬੂ ਲੈਮਨ ਪੀਂਦੇ ਸੀਗੇ। ਆਹ ਬ੍ਰੈਡਾਂ ਨੇ ਗਲੀਆਂ ਹੋਈਆਂ, ਉੱਲੀ ਲੱਗੀ। ਆਹ ਤੇਲ ਹੈ ਪਕੌੜੇ ਵਾਲਾ, ਤੇ ਆਹ ਪਪੀਤੇ ਸ਼ੇਕ ਵਾਲਾ ਪਪੀਤਾ, ਔਰ ਟਮਾਟਰ ਨੇ ਗਲੇ ਹੋਏ। ਸਾਰੇ ਵਕੀਲ ਖੜੇ ਨੇ ਜੀ ਇੱਥੇ। ਤੇ ਆਹ ਦੇਖੋ, ਆਹ ਪਰੋਸਿਆ ਜਾ ਰਿਹਾ ਸੀ। ਆਹ ਸ਼ਾਮ ਨੂੰ ਇੱਥੇ ਆਪਣੇ ਵਕੀਲ ਭਰਾਵਾਂ ਨੂੰ ਸਲਾਦ ਬਣਾ ਕੇ ਪਰੋਸੀ ਜਾਂਦੀ ਹੈ।
ਇਹ ਜਿਹੜੀ ਬੀਫ ਦੀ ਸਪਲਾਈ ਆਉਂਦੀ ਆ, ਇਹ ਟਰੇਸ ਕੀਤੀ ਹੈ, ਕਿੱਥੋਂ ਆ ਰਹੀ ਆ?
ਇੱਕ ਮਿੰਟ, ਬਾਅਦ ਚੋਂ ਕਰਦੇ ਆ। ਆਹ ਤੇਲ ਦੇਖੋ ਜੀ, ਆਹ ਤੇਲ ਦੀ ਕੰਡੀਸ਼ਨ ਹੈ ਇਹ ਕਿਹੜੇ ਸੰਨ 47 ਦਾ ਇਹ ਕਾਲਾ ਤੇਲ, ਇਹੀ ਉਹ ਵਰਤਦਾ ਜਾ ਰਿਹਾ। ਆਹ ਦੇਖੋ, ਇਹਦੇ ਚ ਸਟੋਰ ਕਰਕੇ ਰੱਖਦਾ, ਮਹੀਨਾ ਮਹੀਨਾ ਇਹਦੇ ਚੋਂ ਹੀ ਇਹ ਤੇਲ ਚੱਲਦਾ, ਇਹਦੇ ਚ ਸਟੋਰ ਹੁੰਦਾ ਤੇ ਇਹਦੇ ਚ ਵਰਤਿਆ ਜਾਂਦਾ। ਇਹ ਪਕੌੜੇ, ਇਸ ਤੇਲ ਦੇ ਪਕੌੜੇ। ਆਹ ਟਮਾਟਰਾਂ ਤੇ ਨਿਗਾਹ ਮਾਰੀ ਜਾਵੇ, ਟਮਾਟਰ ਦੇਖੋ ਕਿੰਨੇ ਗਲੇ ਹੋਏ ਨੇ, ਕਿੰਨੇ ਬੁਰੇ ਹਾਲਾਤ 'ਚ ਨੇ।
ਉਲੀ ਵੀ ਹੈਗੀ ਹੈ, ਤਾਜੀ ਤਾਜੀ ਉਲੀ।
ਉੱਲੀ ਲੱਗੀ ਹੋਈ ਆ।
ਇਹ ਤਾਜ਼ੀ ਉੱਲੀ ਲੱਗੀ ਹੋਈ ਹੈ।
ਆਹ ਲੈ ਉੱਲੀ ਲੱਗੀ ਹੋਈ ਤੇ ਰਾਜਮਾ ਦਿਖਾਓ, ਰਾਜਮੇ ਵਾਲਾ ਡੱਬਾ ਦਿਖਾ।
ਹੈ ਆਹ ਘਿਓ ਨੂੰ ਉੱਲੀ ਲੱਗੀ ਪਈ ਆ, ਦੇਖੋ ਘਿਓ ਦੇ ਹਾਲਾਤ। ਆਹ ਘਿਓ ਇੱਥੇ ਵਕੀਲਾਂ ਨੂੰ ਪਰੋਸਿਆ ਜਾ ਰਿਹਾ ਸੀ, ਉੱਲੀ ਲੱਗੀ ਬਕਾਇਦੇ।
ਐਕਸਪਾਇਰ ਡੇਟ ਟੋਸਟ ਬਣਦੇ ਪਏ
ਐਕਸਪਾਇਰੀ ਡੇਟ ਦੇ ਟੋਸਟ ਤੇ ਬ੍ਰੈਡ ਆਹ ਵਰਤੇ ਜਾਂਦੇ ਨੇ।
ਆ, ਉੱਲੀ ਲੱਗੀ ਯਾਰ।
ਆਹ ਦੇਖੋ, ਆਹ ਉੱਲੀ ਲੱਗੀ ਹੋਈ ਹੈ, ਠੀਕ ਆ।
ਖੋਲ ਕੇ ਦਿਖਾ।
ਅੰਦਰ ਲੈ ਕੇ ਚੱਲਦਾ ਜੀ ਤੁਹਾਨੂੰ। ਅੰਦਰ ਇੱਥੇ ਬਾਥਰੂਮ ਦੇ ਵਿੱਚ ਉਹ ਸੀਟਸ ਨੇ ਜੀ, ਦੇਖੋ ਸ਼ੂ ਪੋਟਸ ਨੇ, ਤੇ ਆਹ ਤੁਹਾਡੇ ਪਕੌੜੇ ਪਏ ਨੇ, ਆਹ ਤੁਹਾਡੀਆਂ ਸਬਜ਼ੀਆਂ ਪਈਆਂ ਨੇ, ਠੀਕ ਹੈ ਜੀ। ਆਹ ਦੇਖ ਲਓ, ਇਹ ਸਾਰਾ ਨਾਲੇ ਹੀ ਪਿਸ਼ਾਬ ਕਰੀ ਜਾਂਦੇ ਨੇ, ਨਾਲੇ ਵਕੀਲਾਂ ਨੂੰ ਆਹ ਸਮਾਨ ਖਵਾ ਰਹੇ ਨੇ।
ਉਹਦੀ ਡੇਟ ਐਕਸਪਾਇਰ ਹੋਈ ਹੋਈ ਘਿਓ ਦੀ।
ਹੈ ਜੋ ਤੇ ਇੱਥੇ ਆਹ ਸਟੋਰ ਰੂਮ ਸੀਗਾ, ਸਮਾਨ ਵਿੱਚੋਂ ਬਾਹਰ ਕੱਢਿਆ। ਆਹ ਬੁਰੇ ਹਾਲਾਤ ਦੇ ਵਿੱਚ ਆਹ ਸਟੋਰ ਰੂਮ ਹੈ ਜੀ। ਇਹ ਬਾਥਰੂਮ ਹੈ ਐਕਚੁਅਲ ਚ, ਕੋਰਟ ਕੰਪਲੈਕਸ ਤੇ ਬਾਥਰੂਮ ਨੇ ਇਹ, ਜਿਨ੍ਹਾਂ ਨੂੰ ਕਨਵਰਟ ਕਰਕੇ ਇਹ ਬਣਾਇਆ ਗਿਆ। ਇਹਨਾਂ ਨੇ ਆਪਣਾ ਸਟੋਰ ਰੂਮ ਬਣਾਇਆ। ਐਨਕਰੋਚਮੈਂਟ ਹੈ ਇਹ। ਪਬਲਿਕ ਟਾਇਲਟਸ ਨੇ, ਪਬਲਿਕ ਟਾਇਲਟਸ। ਇੱਕ ਪਾਸੇ ਅਸੀਂ ਸਵੱਛ ਭਾਰਤ ਦੀ ਗੱਲ ਕਰਦੇ ਹਾਂ, ਇੱਕ ਪਾਸੇ ਪਬਲਿਕ ਟਾਇਲਟਸ ਨੂੰ ਇਦਾਂ ਧੱਕਾ ਕਰਦੇ ਹਾਂ, ਉਹ ਵੀ ਕਚਹਿਰੀ ਦੇ ਵਿੱਚ। ਹੈਂ,
ਆਹ
ਆਹ ਦੇਖੋ, ਐਕਸਪਾਇਰ ਡੇਟ ਤੇਲ ਨੇ ਜੀ, ਇਹ 2016 ਚ ਐਕਸਪਾਇਰ ਕਰ ਗਿਆ।
ਹਾਂ, 6 ਮਹੀਨੇ ਦੇ ਅੰਦਰ, 6 ਮਹੀਨੇ ਦੇ ਅੰਦਰ ਵਰਤਣਾ ਹੁੰਦਾ ਆ ਲਿਖਿਆ ਹੋਇਆ।
ਆਹ ਬ੍ਰੈਡ ਹੈ ਜੀ, ਆਹ ਬ੍ਰੈਡ ਦੇਖ ਲਓ, ਉੱਲੀ ਲੱਗੀ ਨਜ਼ਰ ਆਉਂਦੀ ਹੈ।
3 5 ਆਏ ਚਲੋ ਜੀ, 5 5 ਜੀ।
ਆਹ ਵੀ ਖੋਲ ਕੇ ਫੜ ਦਿਓ। ਆਹ ਦੇਖੋ, ਆਹ ਬ੍ਰੈਡ ਹੈ, ਇਹ ਹਰਾ ਹਰਾ, ਮੈਨੂੰ ਤਾਂ ਮੇਰੇ ਹਿਸਾਬ ਨਾਲ ਉੱਲੀ ਹੈ।
ਬੰਦ ਸੀਗੀ, ਬੰਦ।
ਵੀਡੀਓ ਬਣਾ ਲਈ
ਟਿਕ ਜਾ ਮਾਮਾ, ਬੂਥਾਂ ਦੀ ਗੱਡੀ।
ਆਹ ਨਾਲੀਆਂ ਦੇ ਵਿੱਚ ਹੀ ਤੁਸੀਂ ਇੱਥੋਂ ਹੀ ਨਾਲੇ ਪਾਣੀ ਭਰਦਾ।